ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਵਰਕ ਵਾਲੀ ਬਾਜੂ ਦੀ ਕਟਾਈ, ਜਿਨ੍ਹਾਂ ਦੀਆਂ ਬਾਹਾਂ ਤੇ ਵਰਕ ਹੁੰਦਾਗਾ। ਇਹ ਦੇਖ ਲਓ, ਇੱਕ ਸਾਈਡ ਤੇ ਆਪਣੇ ਕਮੀਜ਼ ਦੇ ਨਾਲੋਂ ਕੱਪੜਾ ਲਿਆ ਹੈਗਾ, ਇਹਦੇ ਤੇ ਵਰਕ ਹੈਗਾ। ਇਹ ਆਪਾਂ ਬਾਹਾਂ ਬਣਾਉਣੀਆਂ ਨੇ ਇਹਦੀਆਂ। ਇਹਦੇ ਦੇਖੋ ਜੀ, ਇੱਕ ਬਾਂਹ ਇਧਰੋਂ ਬਣੂਗੀ, ਇੱਕ ਇਧਰੋਂ ਬਣੂਗੀ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਕਟਾਈ ਕਰਨੀ ਆ, ਕਿਸ ਤਰ੍ਹਾਂ ਆਪਾਂ ਜੋੜ ਪਾਉਣਾ, ਇਹਦੇ ਇੱਕ ਸਾਈਡ ਜੋੜ ਪਊ ਜਾਂ ਦੋ ਸਾਈਡ ਜੋੜ ਪਊਗਾ, ਇਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਲਾਈਨਿੰਗ ਦਾ ਜੋੜ ਆਪਾਂ ਕਿਸ ਤਰ੍ਹਾਂ ਲਾਉਣਾਗਾ। ਦੇਖੋ, ਸਾਰਿਆਂ ਤੋਂ ਪਹਿਲਾਂ ਨਾ ਆਪਾਂ ਬਾਂਹ ਦੀ ਲੈਂਥ ਨਾਪਣੀ ਹੈਗੀ। ਵੈਸੇ ਤਾਂ ਆਪਾਂ ਸੂਟ ਲੈਣਾ ਹੋਊਗਾ ਜੀ ਜਦੋਂ, ਉਦੋਂ ਹੀ ਆਪਾਂ ਨੂੰ ਚੈੱਕ ਕਰਨਾ ਚਾਹੀਦਾ ਕਿ ਆਪਣੀ ਬਾਜ਼ੂ ਬਣਦੀ ਹੈਗੀ, ਬਾਜ਼ੂ ਦੀ ਲੰਬਾਈ ਆਪਣੀ ਕਿੰਨੀ ਹੈਗੀ, ਵਰਕ ਆਪਣੇ ਪੂਰਾ ਆਉਂਦਾਗਾ। ਤੇ ਫਿਰ ਵੀ ਆਪਾਂ ਇਸ ਤਰ੍ਹਾਂ ਜੇ ਨਹੀਂ ਵੀ ਨਾਪਿਆ ਜੀ ਤਾਂ ਆਪਾਂ ਇਸ ਤਰ੍ਹਾਂ ਦੇਖ ਸਕਦੇ ਹਾਂਗੇ। ਜੇ ਆਪਣੀ ਲੈਂਥ ਹੈਗੀ, ਦੇਖੋ ਜੀ, 20 ਇੰਚ ਜਾਂ 19 ਇੰਚ ਆਪਣੀ ਲੈਂਥ ਆ ਬਾਜੂ ਦੀ, ਤੇ ਆਪਣੇ ਕੋਲੇ ਇਧਰੋਂ ਆਪਣੀ ਬਾਜੂ ਪੂਰੀ ਬਣ ਰਹੀ ਹੈ, ਇਧਰੋਂ ਆਪਾਂ ਨੂੰ ਮਾਰਜਨ ਨਹੀਂ ਹੈਗਾਗਾ ਨੀਚੇ ਫੋਲਡ ਕਰਨ ਲਈ, ਤਾਂ ਤੁਸੀਂ ਇਥੋਂ ਅਲੱਗ ਦਾ ਕੱਪੜਾ ਲਗਾ ਸਕਦੇ ਹੋਗੇ। ਇੱਥੋਂ ਆਪਣੀ ਬਾਂਹ ਦੀ ਲੰਬਾਈ ਪੂਰੀ ਰੱਖ ਸਕਦੇ ਹੋ, ਮਾਰਜਨ ਲਈ ਨੀਚੇ ਅਲੱਗ ਦਾ ਕੱਪੜਾ ਫੋਲਡ ਕਰ ਸਕਦੇ ਹੋਗੇ। ਠੀਕ ਹੈ ਜੀ। ਤੇ ਹੁਣ ਆਪਾਂ ਬਾਂਹ ਦੀ ਲੰਬਾਈ ਨਾਪਾਂਗੇ। ਜੇ ਤੁਹਾਡੀ ਹਾਫ ਬਾਜੂ ਆ ਜੀ, ਤਾਂ ਤੁਸੀਂ ਆਹ ਵਾਲਾ ਇੱਕ ਫਲਾਵਰ ਰੱਖ ਸਕਦੇ ਹੋਗੇ ਤੇ ਇੱਕ ਆਪਣੀ ਆਹ ਵੇਲ ਰੱਖ ਸਕਦੇ ਹੋਗੇ, ਇੰਨੀ ਬਾਜੂ ਬਣਾ ਸਕਦੇ ਹੋਗੇ। ਤੇ ਆਹ ਬਾਂਹ ਦਾ ਜਿਹੜਾ ਡਿਜ਼ਾਈਨ ਹੈਗਾ, ਇਹ ਨਹੀਂ ਆਪਣੇ ਬਿਲਕੁਲ ਮੋਢੇ ਦੇ ਉੱਪਰ ਆਊਗਾ ਜਿੱਥੋਂ ਗੋਲਾਈ ਪਾਵਾਂਗੇ, ਨਹੀਂ ਤੁਸੀਂ ਇੰਨੀ ਹੀ ਲੈਂਥ ਰੱਖ ਸਕਦੇ ਹੋਗੇ। ਹੁਣ ਆਪਾਂ ਇਹਦੀ ਲੰਬਾਈ ਹੈਗੀ ਹੈ ਜੀ ਬਾਂਹ ਦੀ 17 ਇੰਚ, ਆਪਾਂ 18 ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਅੱਧਾ ਇੰਚ ਆਪਣਾ ਉੱਪਰੋਂ ਮਾਰਜਨ ਚ ਆਊਗਾ, ਅੱਧਾ ਇੰਚ ਆਪਾਂ ਪਾਈਪਿੰਗ ਲਗਾਵਾਂਗੇ, ਨੀਚੋਂ ਫੋਲਡ ਹੋਊਗਾ। 18 ਇੰਚ ਤੇ ਨਾਪਾਂਗੇ। ਇਹ ਫਲਾਵਰ ਦੇ ਹਿਸਾਬ ਨਾਲ ਆਪਾਂ ਇਹਦਾ ਸੈਂਟਰ ਕਰ ਲਾਂਗੇ ਜੀ। ਤੇ ਇਹਨੂੰ ਆਪਾਂ 10 ਇੰਚ ਹੈਗੀ ਹੈ ਜੀ ਆਪਣੀ ਬਾਂਹ ਦੀ ਆਪਣੀ ਜਿਹੜੀ ਹੈਗਾ ਵਰਕ ਕੀਤਾ ਹੋਇਆ 10 ਇੰਚ ਤੇ ਹੈਗਾ, ਫੋਲਡ ਕਰਕੇ ਇਹ 5 ਇੰਚ ਰਹਿ ਜਾਊਗਾ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਬਿਲਕੁਲ ਜਿੰਨਾ ਆਪਣਾ ਵਰਕ ਹੈਗਾ ਉਹਦਾ ਸੈਂਟਰ ਕਰਕੇ ਆਪਾਂ ਫੋਲਡ ਕਰ ਲੈਣਾ। ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਆਪਾਂ ਪ੍ਰੈਸ ਲਗਾ ਲਾਂਗੇ। ਪ੍ਰੈਸ ਲਗਾ ਕੇ, ਕਿਉਂਕਿ ਆਪਣਾ ਕੱਪੜਾ ਖਿਸਕੇ ਨਾ ਜੀ ਕਟਾਈ ਕਰਨ ਲੱਗੇ। ਔਰਗੈਂਜਾ ਸਟੱਫ ਹੈ ਇਹ, ਇਹ ਥੋੜਾ ਜਿਹਾ ਕਟਿੰਗ ਕਰਨਾ ਮੁਸ਼ਕਲ ਹੁੰਦਾਗਾ, ਇਸ ਕਰਕੇ ਇਹਨੂੰ ਆਪਾਂ ਪ੍ਰੈਸ ਲਗਾ ਲੈਂਦੇ ਆ। ਪ੍ਰੈਸ ਲਗਾ ਕੇ ਆਪਾਂ ਇਹਨੂੰ, ਪ੍ਰੈਸ ਲਗਾਉਣ ਨਾਲ ਜੀ ਕੱਪੜੇ ਤੇ ਫਿਨਿਸ਼ਿੰਗ ਆ ਜਾਂਦੀ ਹੈ ਤੇ ਨਾਲੇ ਆਪਾਂ ਨੂੰ ਕਟਿੰਗ ਕਰਨ ਵੇਲੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ। ਦੇਖੋ, ਔਰਗੈਂਜਾ ਦੇ ਕੱਪੜੇ ਤੇ ਜੀ, ਜਾਰਜੱਟ ਦੇ ਕੱਪੜੇ ਤੇ, ਤੇ ਤੁਸੀਂ ਜਿਹੜੀ ਲਾਈਨਿੰਗ ਹੁੰਦੀ ਹੈਗੀ ਉਹ ਦੂਜੀ ਆਪਣੀ ਟਾਪਟਾ ਦੀ ਲਗਾਇਆ ਕਰੋ, ਕਾਟਨ ਦੀ ਨਾ ਲਗਾਇਆ ਕਰੋ। 18 ਇੰਚ ਆ ਜੀ ਆਪਣੇ ਕੋਲੇ। ਇਹਦਾ ਸੈਂਟਰ ਕਰਕੇ ਹੀ ਆਪਾਂ ਕਟਾਈ ਕਰਨੀ ਹੈ। ਇਹ ਨਹੀਂ ਹੈ ਕਿ ਆਪਣੇ ਕੋਲ ਜਿੰਨਾ ਕੱਪੜਾ ਗਾ, ਜਿਵੇਂ ਆਪਣੇ ਕੋਲੇ ਆਹ ਕੱਪੜਾ ਐਕਸਟਰਾ ਗਾ, ਇਹਨੂੰ ਆਪਾਂ ਫੋਲਡ ਕਰਕੇ ਬਰਾਬਰ ਰੱਖ ਲਿਆ, ਉਹ ਚੀਜ਼ ਨਹੀਂ ਕਰਨੀ ਜੀ। ਉਹ ਆਪਾਂ ਕੱਪੜਾ ਵੇਸਟ ਹੋ ਜਿਹੜਾ ਕਟਿੰਗ ਕਰ ਦਾਂਗੇ ਤੇ ਇਹਦੇ ਸਾਈਡ ਤੇ ਆਪਾਂ ਜੋੜ ਪਾ ਦਾਂਗੇ। ਹੁਣ ਆਪਣੇ ਕੋਲੇ ਮੋਢਾ ਦੇਖੋ ਜੀ 7 ਇੰਚ ਹੈਗਾ, ਆਪਾਂ ਇੱਧਰ ਦੋਨੇ ਸਾਈਡ ਜੋੜ ਪਾਵਾਂਗੇ ਬਾਂਹ ਦੇ। ਇੱਥੋਂ ਪਹਿਲਾਂ ਆਪਾਂ ਇਹਨੂੰ ਕਟਾਈ ਕਰ ਦਈਏ, ਦੂਜਾ ਪੀਸ ਵੀ ਆਪਾਂ ਇਹਦੇ ਬਰਾਬਰ ਕਰਕੇ ਰੱਖ ਲਈਏ, ਫਿਰ ਆਪਾਂ ਜੋੜ ਦੱਸਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਪਾਉਣਾ। ਹਾਂਜੀ, ਆਹ ਦੇਖੋ ਆਪਾਂ ਕੱਪੜਾ ਫੋਲਡ ਕਰਕੇ ਨਾ ਇਸ ਤਰ੍ਹਾਂ ਪ੍ਰੈਸ ਕਰਕੇ ਬਿਲਕੁਲ ਫੋਲਡ ਕਰ ਲਿਆਗਾ। ਆ ਦੇਖੋ ਜੀ, ਕੱਪੜੇ ਨੂੰ ਆਪਾਂ ਇਸ ਤਰ੍ਹਾਂ ਦੋਨੇ ਸਾਈਡ ਤੇ ਜੋੜ ਲਗਾਵਾਂਗੇ। ਇੱਕ ਸਾਈਡ ਜੋੜ ਨਹੀਂ ਆਊਗਾ, ਬਾਜੂ ਦੇ ਦੋਨੇ ਸਾਈਡ ਜੋੜ ਆਊਗਾ। ਬਾਂਹ ਦੀ ਮੂਹਰੀ ਦੇ ਉੱਪਰ ਜੋੜ ਨਹੀਂ ਆਊਗਾ ਜੀ, ਸਿਰਫ ਉੱਪਰਲੀ ਸਾਈਡ ਜਿੱਥੇ ਆਪਾਂ ਮੋਢੇ ਦੀ ਗੁਲਾਈ ਪਾਉਣੀ ਆ ਉਧਰ ਜੋੜ ਆਊਗਾ। ਇੱਥੋਂ ਆਪਾਂ ਬਰਾਬਰ ਕੱਪੜਾ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਦੇ ਕੱਪੜਿਆਂ ਨੂੰ ਜੀ ਤੁਸੀਂ ਪ੍ਰੈਸ ਕਰਕੇ ਕਟਿੰਗ ਕਰੋ। ਜੇ ਤੁਹਾਡੇ ਕੋਲੇ ਔਰਗੈਂਜਾ ਦਾ ਸਟਾਫ ਹੈ ਜੀ, ਜਾਂ ਜਾਰਜੱਟ ਹੈਗਾ, ਜਾਂ ਕੋਈ ਵੀ ਸਿੰਥੈਟਿਕ ਕੱਪੜਾ ਗਾ ਜੋ ਕਿ ਜ਼ਿਆਦਾ ਖਿਸਕਦਾ ਹੁੰਦਾ ਗਾ ਕੱਪੜਾ, ਤੇ ਪਲੋਈਆਂ ਦੇ ਨਿਸ਼ਾਨ ਲਾਉਣ ਵੇਲੇ ਸੋਥੋਂ ਨਹੀਂ ਠੀਕ ਆਉਂਦਾ ਗਾ, ਪਲੋਈਆਂ ਦੇ ਨਿਸ਼ਾਨ ਨਹੀਂ ਸਹੀ ਲੱਗਦੇ ਹੈਗੇਗੇ, ਜਾਂ ਕਟਿੰਗ ਨਹੀਂ ਸਹੀ ਆਉਂਦੀ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਇਹਦੀ ਕਟਾਈ ਸਹੀ ਤਰੀਕੇ ਨਾਲ ਕਰ ਸਕਦੇ ਹੋ ਲਾਈਨਿੰਗ ਵਾਲੇ ਸੂਟ ਦੀ। ਤੇ ਹੁਣ ਆਪਾਂ ਇਹਦੀ ਗੁਲਾਈ ਪਾਉਣੀ ਹੈ ਜੀ ਮੋਢੇ ਦੀ। ਇਹਦੇ ਦੋਨੇ ਸਾਈਡ ਆਪਾਂ ਜੋੜ ਲਗਾ ਲਿਆ। ਬਾਂਹ ਦੀ ਮੂਹਰੀ ਹੈਗੀ ਹੈ ਜੀ 5 ਇੰਚ, ਤੇ ਇਹਨੂੰ ਆਪਾਂ ਥੋੜਾ ਜਿਹੀ ਪਾਕਿਸਤਾਨੀ ਲੁੱਕ ਦੇਣੀ ਹੈਗੀ, ਇਸ ਕਰਕੇ ਆਪਾਂ ਰੱਖਾਂਗੇ 6.5, ਤੇ ਥੋੜਾ ਜਿਹਾ ਆਪਾਂ ਮਾਰਜਨ ਵੱਧ ਰੱਖਾਂਗੇ, ਕਿਉਂਕਿ ਜੇ ਜ਼ਿਆਦਾ ਖੁੱਲੀ ਕਰਨੀ ਪਈ ਤਾਂ ਆਪਾਂ ਕਰ ਸਕਦੇ ਹਾਂ। ਇੱਥੋਂ ਆਪਾਂ ਰੱਖਾਂਗੇ ਜੀ 3 ਇੰਚ ਦਾ ਗੈਪ। ਇੱਥੋਂ ਰੱਖਾਂਗੇ ਆਪਾਂ 10.5। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਇਧਰੋਂ ਮਿਲਾ ਲੈਣਾਗਾ। ਜਿਹੜਾ ਇੰਨਾ ਵੇਸਟ ਕੱਪੜਾ ਉਹ ਕਟਿੰਗ ਹੋ ਜਾਊਗਾ ਜੀ। ਇੱਥੋਂ ਆਪਾਂ ਇਹਨੂੰ ਹਲਕੀ ਹਲਕੀ ਗੁਲਾਈ ਪਾਉਣੀ ਆ। ਇੱਥੋਂ ਆਪਾਂ 3 ਇੰਚ ਤੇ ਨਿਸ਼ਾਨ ਲਗਾਇਆ, ਇੱਥੋਂ ਆਪਾਂ ਗੁਲਾਈ ਪਾਉਂਦੇ ਹੋਏ ਦੇਖੋ ਜੀ ਇਸ ਤਰ੍ਹਾਂ ਆਪਾਂ ਇਹਦੀ ਗੁਲਾਈ ਪਾ ਕੇ ਮੋਢੇ ਦੀ ਕਟਿੰਗ ਕਰਨੀ ਹੈਗੀ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਈਏ ਜੀ ਕਿਸ ਤਰ੍ਹਾਂ ਕਟਿੰਗ ਕਰਨੀ ਆ। ਆ ਦੇਖੋ, ਇੱਥੋਂ ਬਿਲਕੁਲ ਕਿਨਾਰੇ ਤੋਂ ਰੱਖ ਕੇ ਇਸ ਤਰ੍ਹਾਂ ਕੈਂਚੀ ਨੂੰ ਗੁਲਾਈ ਦੇ ਦੇਣੀ ਹੈ।
ਲਓ ਜੀ, ਇਸ ਤਰ੍ਹਾਂ ਆਪਣੇ ਕੋਲੇ ਜਿਹੜੇ ਜੋੜ ਨੇ ਕਟਿੰਗ ਹੋ ਚੁੱਕੇ ਨੇਗੇ। ਆ ਦੇਖੋ, ਇਸ ਤਰ੍ਹਾਂ ਪਹਿਲਾਂ ਆਪਾਂ ਜੋੜ ਲਾ ਲਾਂਗੇ, ਫਿਰ ਆਪਾਂ ਇਹਦੀ ਜੜਾਈ ਕਰਾਂਗੇ। ਇਹਦੇ ਆਪਾਂ ਜਿਹੜੀ ਫਰੰਟ ਵਾਲੀ ਕਾਟ ਆ ਜੀ, ਉਹ ਬਾਅਦ ਚੋਂ ਪਾਵਾਂਗੇ। ਦੋਨੇ ਸਾਈਡ ਜਿਹੜੇ ਜੋੜ ਹੁੰਦੇ ਨੇ, ਉਹਦੀ ਕਾਟ ਤੁਸੀਂ ਪਹਿਲਾਂ ਪਾ ਸਕਦੇ ਹੋ। ਜਿਹਦੇ ਫਰੰਟ ਸਾਈਡ ਜੋੜ ਹੁੰਦਾ ਜੀ, ਉਹ ਤੁਸੀਂ ਬਾਅਦ ਚੋਂ ਹੀ ਕਾਟ ਪਾਇਓ। ਕਈ ਵਾਰ ਕੀ ਹੁੰਦਾ ਕਿ ਜੋੜ ਅੱਗੇ ਪਿੱਛੇ ਆ ਜਾਂਦਾ ਬਾਂਹ ਦਾ, ਫਿਰ ਉਹਦੀ ਪ੍ਰੋਬਲਮ ਹੁੰਦੀ ਹੈਗੀ। ਹੁਣ ਆਪਾਂ ਇਹਨਾਂ ਨੂੰ ਇਕੱਠੇ ਕਰਕੇ ਲਾਈਨਿੰਗ ਦੀ ਕਟਾਈ ਕਰ ਲਾਂਗੇ। ਇਸੇ ਤਰ੍ਹਾਂ ਹੀ ਜੀ ਲਾਈਨਿੰਗ ਦੀ ਕਟਾਈ ਕਰ ਲਾਂਗੇ ਆਪਾਂ। ਆ ਦੇਖੋ, ਜਿਸ ਤਰ੍ਹਾਂ ਲਾਈਨਿੰਗ ਆਪਣੇ ਕੋਲੇ ਹੈਗੀ ਆ, ਇਸ ਤਰ੍ਹਾਂ ਡਬਲ ਕਰਕੇ ਲਾਈਨਿੰਗ ਦੀ ਕਟਾਈ ਕਰ ਲਾਂਗੇ। ਲਾਈਨਿੰਗ ਦੇ ਪਰ ਆਪਾਂ ਜੀ ਇੱਕ ਸਾਈਡ ਜੋੜ ਪਾਵਾਂਗੇ, ਇਸ ਤਰ੍ਹਾਂ ਇੱਕ ਸਾਈਡ ਜੋੜ ਪਾਵਾਂਗੇ। ਜਿਸ ਤਰ੍ਹਾਂ ਉਹਦੇ ਆਪਾਂ ਬਾਜੂ ਦੇ ਜੀ ਡਬਲ ਸਾਈਡ ਜੋੜ ਪਾਇਆ ਸੀ, ਲਾਈਨਿੰਗ ਦੇ ਆਪਾਂ ਇੱਕ ਸਾਈਡ ਜੋੜ ਪਾਵਾਂਗੇ। ਇਹਦਾ ਬਿਲਕੁਲ ਆਸਾਨ ਤਰੀਕਾ ਗਾ। ਬਾਜੂ ਜਿੰਨੀ ਆਪਾਂ ਕਟਿੰਗ ਕੀਤੀ ਆ, ਲਾਈਨਿੰਗ ਦੇ ਉੱਪਰ ਰੱਖ ਕੇ ਉਨਾ ਹੀ ਆਪਾਂ ਕੱਪੜਾ ਕਟਿੰਗ ਕਰ ਦੇਣਾ। ਮੈਨੂੰ ਉਮੀਦ ਆ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।